Punjab ਪੁਲਿਸ ਦੀ ਅਪਰਾਧਿਕ ਅਨਸਰਾਂ ਖਿਲਾਫ ਮੁਹਿੰਮ ਜਾਰੀ ਹੈ। ਮੋਹਾਲੀ ਦੇ ਖਰੜ 'ਚ ਵੱਖ-ਵੱਖ ਥਾਵਾਂ ਤੇ ਸ਼ਹਿਰ ਸੀਲ ਅਤੇ ਨਾਕਾਬੰਦੀ। ਸ਼ਹਿਰ ਦੇ ਐਂਟਰੀ ਅਤੇ ਐਗਜ਼ਿਟ ਪੁਆਇੰਟਾਂ ਤੇ ਆਉਣ ਜਾਣ ਵਾਲੇ ਵਾਹਨਾਂ ਦੀ ਤਿੱਖੀ ਚੈਕਿੰਗ ਹੋ ਰਹੀ ਹੈ। ਬੱਸਾਂ ਦੀ ਵੀ ਚੈਕਿੰਗ ਕੀਤੀ ਜਾ ਰਹੀ ਹੈ।
ਇਹ ਦੇਖੋ ਜੀ, ਸਾਡੇ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਸਮੇਂ-ਸਮੇਂ ਤੇ ਨਾ ਵੱਖਰੇ ਆਪਰੇਸ਼ਨ ਕਰਵਾਏ ਜਾਂਦੇ ਨੇ, ਜਿਹਦੇ 'ਚ ਅਸੀਂ ਕਾਸੋ ਆਪਰੇਸ਼ਨ, ਸਿਟੀ ਸੀਲਿੰਗ ਕਰਦੇ ਹਾਂ ਤੇ ਨਾਕਾਬੰਦੀ ਕਰਦੇ ਹਾਂ ਤਰ੍ਹਾਂ ਤਰ੍ਹਾਂ ਦੀ। ਇਹਦੇ 'ਚ ਅੱਜ ਕਾਸੋ ਆਪਰੇਸ਼ਨ, ਆਪਣਾ ਇਹ ਸਿਟੀ ਸੀਲਿੰਗ ਕੀਤਾ ਜਾ ਰਿਹਾ ਵੀ ਹਾਂ ਜੀ, ਇਹ 'ਚ ਲੋਕਾਂ ਨੂੰ ਇਹ ਮੈਸੇਜ ਦੇ ਦੇ ਦਿੱਤਾ ਜਾਵੇ ਵੀ ਹਾਂ ਵੀ ਪੁਲਿਸ ਜਿਹੜੀ ਹੈਗੀ ਹੈ ਹਮੇਸ਼ਾ ਉਹਨਾਂ ਦੇ ਨਾਲ ਹੈ। ਤੇ ਇੱਥੇ ਸਾਡੇ ਜਿੰਨੇ ਵੀ ਵਾਈਟਲ ਪੁਆਇੰਟਸ ਨੇ ਜ਼ਿਲ੍ਹੇ ਦੇ, 70 ਦੇ ਕਰੀਬ ਪੁਆਇੰਟਸ ਨੇ ਜਿਨ੍ਹਾਂ ਤੇ ਅਸੀਂ ਨਾਕਾਬੰਦੀ ਕੀਤੀ ਹੈ ਤੇ ਸਾਰੀ ਸਾਰੀ ਫੋਰਸ, ਸਾਰੇ ਗਜ਼ਟਿਡ ਅਫਸਰਸ, ਸਾਰੇ ਐਸਐਚਓਜ਼ ਬਾਹਰ ਨੇ ਤੇ ਗੱਡੀਆਂ ਦੀ, ਵਾਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ। ਮਾੜੇ ਪੁਰਸ਼ਾਂ ਦੀ, ਜਿਹੜੇ ਭੈੜੇ ਪੁਰਸ਼ ਨੇ, ਜਿਹੜੇ ਕਿ ਐਂਟੀ ਸੋਸ਼ਲ ਐਲੀਮੈਂਟਸ, ਜਿਹੜੇ ਵੀ ਲੋਕਾਂ ਨੂੰ ਤੰਗ ਕਰਦੇ ਨੇ ਜਾਂ ਕੋਈ ਵੀ ਇਹੋ ਜਿਹੇ ਮਾਹੌਲ ਨੂੰ ਖਰਾਬ ਕਰ ਸਕਦੇ ਨੇ, ਉਹਨਾਂ ਲਈ ਵਾਰਨਿੰਗ ਹੈ ਤੇ ਉਹਨਾਂ ਦੇ ਖਿਲਾਫ ਕਾਰਵਾਈ ਵਾਸਤੇ ਕੀਤਾ ਜਾ ਰਿਹਾ।
ਸਰ, ਕਿੰਨੇ ਕੁ ਚਲਾਨ ਕੀਤੇ ਗਏ ਜੀ?
ਉਹ ਦੇਖੋ ਜੀ, ਜਦੋਂ ਸਾਡੀ ਸਾਰੀ ਸਾਰੀ ਖਤਮ ਹੋ ਜੂਗੀ, ਉਸ ਤੋਂ ਬਾਅਦ ਅਸੀਂ ਰਿਪੋਰਟ ਲਵਾਂਗੇ, ਫਿਰ ਤੁਹਾਨੂੰ ਸਵੇਰੇ ਦੱਸਿਆ ਜਾਏਗਾ।
ਕੋਈ ਐਦਾਂ ਦਾ ਅਨਸਰ ਵੀ ਜਿਹੜਾ ਮਿਲਿਆ, ਕਿਸੇ ਕੋਲ ਕੋਈ ਚੀਜ਼ ਬਰਾਮਦ ਹੋਈ ਹੋਵੇ?
ਹਾਲੇ ਲੱਗੇ ਹੋਏ ਜੀ, ਚੈਕਿੰਗ ਚੱਲ ਰਹੀ ਹੈ, ਕਈ ਪੁਆਇੰਟਸ ਤੇ ਚੱਲ ਰਹੀ ਹੈ। ਸਾਰੀ ਰਿਪੋਰਟ ਲਵਾਂਗੇ, ਉਸ ਤੋਂ ਬਾਅਦ ਤੁਹਾਨੂੰ ਦੱਸਾਂਗੇ।